ਸਾਡੇ ਥਾਣੇ ਸਾਈਬਰ ਕ੍ਰਾਈਮ ਚ ਇੱਕ ਵਿਰਸ਼ਵ ਗੋਇਲ ਨਾਮ ਦਾ ਵਿਅਕਤੀ ਆਇਆ ਸੀ ਇਹ ਇਸ ਦਾ ਕੰਮ ਹੈਗਾ ਬਿਜਲੀ ਦੇ ਕਰਨਾ ਦਾ ਕਾਰੋਬਾਰ ਹੈ ਇਹਨੇ ਸਾਡੇ ਕੋਲ ਆ ਕੇ ਦੱਸਿਆ ਕਿ ਮੈਂ ਟੈਲੀਗ੍ਰਾਮ ਤੇ ਇੱਕ ਗਰੁੱਪ ਯੂਜ਼ ਕਰਦਾ ਸੀ ਉਹਦੇ ਵਿੱਚ ਨੇ ਨਾਲ ਕੋਈ ਰੀਤ ਨਾ ਦੀ ਲੜਕੀ ਨੇ ਇਹਨਾਂ ਕੰਟੈਕਟ ਕੀਤਾ ਇਨਵੈਸਟਮੈਂਟ ਕਰਨ ਲਈ ਇਹਨੇ ਜਿਹੜਾ ਪਲੈਟਫਾਰਮ ਦੱਸਿਆ ਸੀ ਉਹ ਲੜਕੀ ਦੇ ਮੁਤਾਬਕ ਇਹਨੇ ਉਹ ਜੁਆਇਨ ਕਰ ਲਿਆ ਤੇ ਉਸ ਤੋਂ ਬਾਅਦ ਇਹਨੂੰ ਮਤਲਬ ਉਹਨੇ ਪਹਿਲਾਂ ਕਿਹਾ ਵੀ ਤੁਸੀਂ 10000 ਰੁਪਏ ਜਮ੍ਹਾਂ ਕਰਾਓ ਤੇ ਅਸੀਂ ਤੁਹਾਨੂੰ ਉਹਦਾ ਪ੍ਰੋਫਿਟ ਦਵਾਵਾਂਗੇ ਪਹਿਲਾਂ ਜਦੋਂ ਇਹਨੇ 10000 ਕਰਾਇਆ ਤਾਂ ਇਹਨੂੰ ਕਰੀਬ 850 ਰੁਪਏ ਦਾ ਪ੍ਰੋਫਿਟ ਹੋਇਆ ਇਹਨੂੰ ਥੋੜਾ ਜਿਹਾ ਲਾਲਚ ਵੱਧ ਗਿਆ ਉਸ ਤੋਂ ਬਾਅਦ ਇਹਨੇ ਥੋੜੇ ਥੋੜੇ ਕਰਕੇ ਜਿਵੇਂ ਫੇਰ 10000 ਪਾਇਆ ਤਾਂ ਇਹਨੂੰ 14000 ਵਾਪਸ ਆ ਗਿਆ ਉਸ ਤੋਂ ਬਾਅਦ ਇਹਨੇ ਜਦੋਂ ਦੇਖਿਆ ਵੀ ਮੈਨੂੰ ਤਾਂ ਪੈਸੇ ਆਉਣੇ ਸ਼ੁਰੂ ਹੋ ਗਏ ਆ ਮੇਰੀ ਇਨਵੈਸਟਮੈਂਟ ਵਧਿਆ ਜਾ ਰਹੀ ਹੈ ਫੇਰ ਇਹਨੇ ਕਰੀਬ 35000 ਰੁਪਇਆ ਦੋ ਵਾਰ ਪਾਇਆ ਉਹਦੇ ਵਿੱਚੋਂ ਇਹਨੂੰ 41000 ਇਹਨੂੰ ਵਾਪਸ ਆ ਗਿਆ ਮਤਲਬ ਇਹਨੇ ਦੇਖਿਆ ਕਿ ਮੇਰਾ ਸਹੀ ਗਰੁੱਪ ਜੁਆਇਨ ਕੀਤਾ ਹੈ ਸਹੀ ਮੇਰੀ ਇਨਵੈਸਟਮੈਂਟ ਹੋ ਰਹੀ ਹੈ ਉਹਦੇ ਲਾਲਚ ਚ ਚਾਹ ਕੇ ਇਹਨੇ ਥੋੜੇ ਥੋੜੇ ਸਮੇਂ ਵਿੱਚ ਥੋੜੇ ਥੋੜੇ ਕਰਕੇ ਕਰੀਬ 21,94,000 ਰੁਪਇਆ ਉਸ ਖਾਤੇ 'ਚ ਪਾ ਦਿੱਤਾ। ਲੇਕਿਨ ਜਦੋਂ ਇਹਨੂੰ ਕੋਈ ਪ੍ਰੋਫਿਟ ਨਹੀਂ ਆਇਆ ਇਹਨੇ ਆਪਣੇ ਪੈਸੇ ਵਾਪਸ ਕਢਾਣੇ ਚਾਹੇ ਤਾਂ ਉਹਨਾਂ ਨੇ ਕਿਹਾ ਜੀ ਤੁਹਾਨੂੰ 5-7 ਲੱਖ ਰੁਪਇਆ ਹੋਰ ਆਪਣਾ ਜਮਾ ਕਰਾਉਣਾ ਪਏਗਾ। ਫਿਰ ਇਹਨੇ ਆਪਣੇ ਯਾਰਾ ਦੋਸਤਾਂ ਨਾਲ ਪਰਿਵਾਰਕ ਮੈਂਬਰਾਂ ਨਾਲ ਵੀ ਸਲਾਹ ਕੀਤੀ ਕਿ ਇਦਾਂ ਕਿਵੇਂ ਹੋ ਸਕਦਾ ਫਿਰ ਇਹਨੂੰ ਕਨਫਰਮ ਹੋਇਆ ਕਿ ਮੇਰੇ ਨਾਲ ਤਾਂ ਵੀ ਸਹੀ ਬਟ ਠੱਗੀ ਹੋ ਗਈ ਹੈ। ਤੇ ਜਿਹਨੇ ਸਾਡੇ ਕੋਲ ਆਪਣੇ ਬਿਆਨ ਦਰਜ ਕਰਾਏ ਆ ਅਸੀਂ ਇਹਦੀ ਐਫਆਈਆਰ ਦਰਜ ਕਰ ਦਿੱਤੀ ਹੈ ਤੇ ਜੋ ਵੀ ਸਾਇੰਟਿਫਿਕ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਇਹਦੇ ਬੈਂਕ ਖਾਤੇ ਫ੍ਰੀਜ਼ ਅਸੀਂ ਕਈ ਕਰਵਾਏ ਠੀਕ ਹੈ ਅਸੀਂ ਜਲਦ ਤੋਂ ਜਲਦ ਇਹਨਾਂ ਦੋਸ਼ੀਆਂ ਨੂੰ ਟ੍ਰੇਸ ਕਰਕੇ ਤੇ ਸਾਰਿਆਂ ਦੇ ਸਾਹਮਣੇ ਲਗਾਵਾਂਗੇ ਅਛਾ ਸਰ ਜਿਹੜਾ ਟੈਲੀਗ੍ਰam ਦੇ ਵਿੱਚ ਸਾਰਾ ਤੁਸੀਂ ਗਰੁੱਪ ਦੱਸ ਰਹੇ ਹੋ ਤੁਸੀਂ ਜਾਂਚ ਕੀਤੀ ਹੁੰਦੀ ਹੈ ਟੈਲੀਗ੍ਰam ਦੇ ਵਿੱਚ ਇਹ ਟੈਲੀਗ੍ਰam ਦੇ ਵਿੱਚ ਜਿਹੜੇ ਬਾਕੀ ਸੀ ਉਹ ਕੌਣ ਸੀ ਜਿਹੜੇ ਉਹ ਪਤਾ ਲੱਗਿਆ ਵੀ ਇੱਕ ਕੱਲਾ ਵਪਾਰੀ ਉੱਥੇ ਬੈਠਾ ਸੀ ਕਿ ਬਾਕੀ ਉਹਦੇ ਜਿਹੜਾ ਰੋਪੀਏ ਜਿਹਨੇ ਫਰੋਡ ਕੀਤਾ ਉਹਦੇ ਆਪਣੇ ਬੰਦੇ ਸੀ ਨੇ ਇਹ ਦੇਖੋ ਇਹ ਜਾਂਚ ਦਾ ਵਿਸ਼ਾ ਹੈ ਜਦੋਂ ਇਹ ਮਾਮਲਾ ਪੂਰਾ ਕਲੀਅਰ ਹੋ ਜਾਂਦਾ ਹੈ ਤਾਂ ਤੁਹਾਨੂੰ ਅਸੀਂ ਜ਼ਰੂਰ ਕਲੀਅਰ ਕਰਾਂਗੇ ਸਰ ਹੋਰ ਵੀ ਕੋਈ ਇਸ ਦੇ ਨਾਲ ਸੰਬੰਧਿਤ ਸ਼ਿਕਾਇਤਾਂ ਆਈਆਂ ਨੇ ਕਿਉਂਕਿ ਕੱਲ ਵੀ ਇੱਕ ਮਾਮਲਾ ਦਰਜ ਹੋਇਆ ਉਹ ਵੀ ਟੈਲੀਗ੍ਰਾਮ ਦੇ ਨਾਲ ਸੰਬੰਧਿਤ ਹੈ ਜੀ ਹਾਂ ਜੀ ਇੱਕ ਲੜਕਾ ਇਰਵਿਨ ਸੀਗਾ ਉਹਦੇ ਫਾਦਰ ਇਥੇ ਪੀਓਯੂ ਵਿੱਚ ਜੋਬ ਕਰਦੇ ਨੇ ਤੇ ਇਹ ਲੜਕੇ ਨੇ ਬੀਟਾ ਕੀਤੀ ਹੋਈ ਹੈ ਜਿਵੇਂ ਅੱਜਕੱਲ ਸਾਰੇ ਯੂਥ ਨੂੰ ਹੈਗਾ ਵੀ ਮੈਂ ਪੈਸੇ ਹੋਣ ਤੇ ਮੈਂ ਇਨਵੈਸਟਮੈਂਟ ਕਰਾਂ ਇਹਨੇ ਵੀ ਫਾਦਰ ਸਾਹਿਬ ਤੋਂ ਪੈਸੇ ਲੈ ਕੇ ਕੋਈ ਕਵਾਂਟ ਨਾਮ ਦਾ ਗਰੁੱਪ ਹੈ ਉਹਦੇ ਵਿੱਚ ਇਹਨੇ ਬਿਨਾਂ ਵੈਰੀਫਾਈ ਕੀਤੇ ਐਪ ਦੇ ਵਿੱਚ ਆਪਣਾ ਖਾਤਾ ਬਣਾਇਆ ਤੇ ਉਹਦੇ ਵਿੱਚ ਆਪਣੇ ਫਾਦਰ ਸਾਹਿਬ ਦੀ ਜਿਹੜੇ ਮਿਹਨਤ ਨਾਲ ਕਮਾਈ ਕੀਤੀ ਹੋਈ ਹੈ ਉਹ ਯੂਜ਼ ਕੀਤੀ ਇਸੇ ਉਮੀਦ ਨਾਲ ਕਿ ਸ਼ਾਇਦ ਮੈਨੂੰ ਇਹਦੇ ਵਿੱਚੋਂ ਪੈਸੇ ਆ ਜਾਣਗੇ ਲੇਕਿਨ ਜਿਵੇਂ ਕਿ ਮੈਂ ਪਹਿਲਾਂ ਦੱਸਿਆ ਇਹ ਲੜਕਾ ਵੀ ਉਸੇ ਠੱਗੀ ਦਾ ਸ਼ਿਕਾਰ ਹੋ ਗਿਆ ਪੈਸੇ ਇਹਨਾਂ ਵਾਪਸ ਨਹੀਂ ਆਏ ਤੇ ਇਹਦੇ ਜਿਹੜੇ ਖਾਤੇ ਐ ਖਾਤੇ ਵਿੱਚ ਜਿਹੜੇ ਪੈਸੇ ਸੀ ਉਹ ਫਰੌਡਸਟਰ ਦੇ ਖਾਤੇ ਵਿੱਚ ਚਲੇ ਗਏ ਤੇ ਹੁਣ ਅਸੀਂ ਇਹਦੀ ਵੀ ਜਾਂਚ ਬੜੀ ਤੇਜ਼ੀ ਨਾਲ ਕਰ ਰਹੇ ਆ ਟੋਟਲ ਕਿੰਨੇ ਕਿਲੋਖ ਲੱਖ ਦੀ ਥੱਗੀ ਕੀਤਾ ਜਾ ਸਕਦਾ ਇਸ ਦੌਰਾਨ ਜਿਹੜੀ ਸਾਹਮਣੇ ਆਈ ਆ ਟੋਟਲ ਜਿ세 ਦੇਖਿਏ ਪਿਛਲੇ 10 ਦਿਨਾਂ ਤੋਂ ਮੈਂ ਜਦੋਂ ਤੋਂ ਜੁਆਇਨ ਕੀਤਾ ਕਰੀਬ 64 ਕਿਲੋਖ ਦੇ ਮੈਟਰ ਸਾਡੇ ਸਾਹਮਣੇ ਆਏ ਆ ਕਈ ਖਾਤੇ ਇਦਾਂ ਦੇ ਵੀ ਨੇ ਜਿਹਦੇ ਵਿੱਚ ਅਸੀਂ ਬੈਂਕ ਖਾਤੇ ਫ੍ਰੀਜ਼ ਕਰਾ ਦਿੱਤੇ ਇੱਕ ਸਾਡੇ ਕੋਲ ਕਰੀਬ ਸਾਡੇ ਕੋਲ 17 ਲੱਖ ਦੇ ਅਸੀਂ ਆਰਡਰਸ ਮਾਣਯੋਗ ਅਦਾਲਤ ਤੋਂ ਕਰਵਾਏ ਹੋਏ ਨੇ ਜਿਹੜੇ ਕਿ ਖਾਤੇ ਫ੍ਰੀਜ਼ ਨੇ ਤੇ ਉਹ 17 ਲੱਖ ਦੇ ਆਰਡਰ ਅਸੀਂ ਜਲਦੀ ਹੀ ਕਰਵਾ ਕੇ ਤੇ ਦਰਖਾਸਤਿਆਂ ਨੂੰ ਪੈਸੇ ਵਾਪਸ ਕਰਾਵਾਂਗੇ ਸਰ ਕੋਈ ਦੋਸ਼ੀਆਂ ਦੀ ਗ੍ਰਿਫਤਾਰੀ ਹੋਈ ਹੋਵੇ ਇਸ ਮਾਮਲੇ 'ਚ ਕਿੱਥੇ ਦੇ ਨਾਲ ਕੋਈ ਸੰਪਰਕ ਕੋਈ ਪੰਜਾਬ ਦੇ ਨਾਲ ਜਾਂ ਅਦਰ ਸਟੇਟ ਦੇ ਨਾਲ ਦੇਖੋ ਜ਼ਿਆਦਾਤਰ ਤਾਂ ਜਿਹੜੇ ਇਹ ਸਾਈਬਰ ਫਰੌਸਟਰ ਨੇ ਇਹ ਬਾਹਰੀ ਸਟੇਟਾਂ ਨਾਲ ਸੰਬੰਧ ਰੱਖਦੇ ਆ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਪਹਿਲਾਂ ਵੀ ਗ੍ਰਿਫਤਾਰੀਆਂ ਹੋਈਆਂ ਨੇ ਤੇ ਜਦੋਂ ਦਾ ਮੈਂ ਆਇਆ ਮੈਂ ਤੇ ਮੇਰੀ ਟੀਮ ਹੈ ਨਾਲ ਤੇ ਸੀਪੀ ਸਾਹਿਬ ਦੀ ਸੁਪਰਵੀਜ਼ਨ ਦੇ ਅੰਡਰ ਅਸੀਂ ਪੂਰਾ ਜ਼ੋਰ ਲਗਾ ਰਹੇ ਹਾਂ ਤੇ ਜਲਦੀ ਤੋਂ ਜਲਦੀ ਜਿਹੜੇ ਸਾਡੇ ਪੈਂਡਿੰਗ ਮੁਕੱਦਮੇ ਨੇ ਤੇ ਨਵੇਂ ਮੁਕੱਦਮੇ ਦਰਜ ਹੋਏ ਆ ਇਹਨੂੰ ਰੀਸ ਕਰਾਂਗੇ ਤਾਂ ਲੋਕਾਂ ਨੂੰ ਕੀ ਅਪੀਲ ਹੈ ਕਿਉਂਕਿ ਬਾਰ-ਬਾਰ ਜਿਹੜਾ ਸਮਝਾਉਣ ਦੇ ਬਾਵਜੂਦ ਜਿਹੜੇ ਨੇ ਲੋਕ ਫਸ ਜਾਂਦੇ ਨੇ ਲੋਕਾਂ ਨੂੰ ਦੇਖੋ ਜੀ ਇਹੀ ਅਪੀਲ ਹੈ ਇੱਕ ਤਾਂ ਆਪਣੇ ਸਭ ਤੋਂ ਪਹਿਲਾਂ ਤਾਂ ਹੈ ਕਿ ਜੇ ਕੋਈ ਫਸ ਹੀ ਜਾਂਦਾ ਹੈ ਤਾਂ ਸਾਡੇ ਕੋਲ ਹੈਲਪ ਲਾਈਨ ਹੈ ਸਾਈਬਰ ਦੀ 1903 ਉਹਦੇ ਤੇ ਜਲਦੀ ਤੋਂ ਜਲਦੀ ਕੰਪਲੇਂਟ ਕਰਨ ਨੰਬਰ ਤਾਂ ਇਹ ਹੈ ਵੀ ਜਿਵੇਂ ਹੁਣ ਸਰਕਾਰ ਵੱਲੋਂ ਜਾਂ ਫਿਰ ਬੈਂਕਾਂ ਵੱਲੋਂ ਅਲੱਗ-ਅਲੱਗ ਰੈਕੋਗਨਾਈਜ਼ਡ ਵੈਬਸਾਈਟਸ ਨੇ ਜਾਂ ਰਿਕੋਗਨਾਈਜ਼ ਐਪਸ ਨੇ ਉਹੀ ਡਾਊਨਲੋਡ ਕਰਨ ਜੇ ਕੋਈ ਆਪਣਾ ਇਨਵੈਸਟਮੈਂਟ ਕਰਨਾ ਚਾਹੁੰਦਾ ਕੋਈ ਵੀ ਕੋਈ ਟੈਲੀਗ੍ਰਾਮ ਤੇ ਜਾਂ ਵਟਸਐਪ ਤੇ ਲਿੰਕ ਭੇਜ ਦਿੰਦਾ ਉਹਨੂੰ ਕਲਿੱਕ ਨਾ ਕਰਨਾ ਉਹ ਵਾਲੀਆਂ ਐਪਸ ਡਾਊਨਲੋਡ ਨਾ ਕਰਨ ਇਹਨੂੰ ਹਮੇਸ਼ਾ ਵੈਰੀਫਾਈ ਕਰਕੇ ਆਪਣੇ ਜਿਹੜੇ ਟੈਕਨੀਕਲ ਐਕਸਪਰਟ ਨੇ ਬੈਂਕਾਂ ਦੇ ਜਾਂ ਹੋਰ ਉਹਨਾਂ ਨੂੰ ਪੁੱਛ ਕੇ ਹੀ ਇਹਨਾਂ ਐਪਸ ਨੂੰ ਇੰਸਟਾਲ ਕਰਨ ਇਸ ਤੋਂ ਇਲਾਵਾ ਜਿਵੇਂ ਕਿ ਇੱਕ ਹੁਣ ਬਹੁਤ ਜ਼ਿਆਦਾ ਚੱਲ ਰਿਹਾ ਹੈ ਆਪਣਾ ਆਪਣਾ ਅਰੈਸਟ ਦਾ ਚੱਲ ਰਿਹਾ ਹੈ ਡਿਜੀਟਲ ਅਰੈਸਟ ਦਾ ਉਹ ਡਿਜੀਟਲ ਰੈਸਟ ਜ਼ਿਆਦਾਤਰ ਹੁੰਦੇ ਆ ਜਿਹੜੇ ਬਜ਼ੁਰਗ ਨੇ ਜਾਂ ਜਿਹੜੇ ਰਿਟਾਇਰੀ ਪਰਸਨ ਨੇ ਉਹਨਾਂ ਨਾਲੇ ਬਹੁਤ ਜ਼ਿਆਦਾ ਹੋ ਰਿਹਾ ਇਹਦੇ ਵਿੱਚ ਬੀਸਿਕਲੀ ਮੈਂ ਥੋੜਾ ਜਿਹਾ ਐਕਸਪਲੇਨ ਕਰਨਾ ਚਾਹੂੰਗਾ ਹੁੰਦਾ ਕੀ ਹੈ ਕਿ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਮਤਲਬ ਕਿ WhatsApp ਤੇ ਮੈਸੇਜ ਆਉਂਦਾ ਹੈ ਜਾਂ ਉਹਨਾਂ ਨੂੰ ਕਾਲ ਕੀਤੀ ਜਾਂਦੀ ਹੈ ਕਿ ਜੀ ਤੁਹਾਨੂੰ ਅ ਮਾਨ ਜੋ ਕਿਸੇ ਅਦਾਲਤ ਦਾ ਜਾਂ CBI ਦਾ ਤੁਹਾਡੇ ਤੇ ਕੇਸ ਚੱਲਦਾ ਹੈ ਤੁਹਾਨੂੰ ਅਸੀਂ ਡਿਜੀਟਲੀ ਅਰੈਸਟ ਕਰ ਲਿਆ ਉਹਦੇ ਵਿੱਚ ਉਹ ਬੰਦਾ ਘਬਰਾ ਜਾਂਦਾ ਹੈ ਉਹਨੂੰ ਇਹ ਵੀ ਹਦਾਇਤ ਕੀਤੀ ਜਾਂਦੀ ਵੀ ਬਈ ਤੂੰ ਕਿਸੇ ਪਰਿਵਾਰਕ ਮੈਂਬਰ ਨਾਲ ਗੱਲ ਨਹੀਂ ਕਰਨੀ। ਉਹ ਇੰਨਾ ਵਿਚਾਰਾ ਸਹਿਮ ਜਾਂਦਾ ਹੈ। ਉਹ ਆਲੇ-ਵਾਲੇ ਕਿਸੇ ਨਾਲ ਗੱਲ ਨਹੀਂ ਕਰਦਾ ਆਪਣੇ ਕਮਰੇ ਵਿੱਚ ਹੀ ਮਤਲਬ ਕਿ ਉਹਦੇ ਦਿਮਾਗ ਨੂੰ ਇੱਦਾਂ ਕੰਟਰੋਲ ਕਰ ਲਿਆ ਜਾਂਦਾ ਗੱਲਾਂ-ਗੱਲਾਂ ਦੇ ਵਿੱਚ। ਤੇ ਉਹਨੂੰ ਫਿਰ ਕਿਹਾ ਜਾਂਦਾ ਹੈ ਕਿ ਤੂੰ ਇਸ ਖਾਤੇ ਵਿੱਚ ਐਨੇ ਪੈਸੇ ਪਾ ਅਸੀਂ ਵੈਰੀਫਾਈ ਕਰਨੇ ਨੇ। ਤੈਨੂੰ ਅਸੀਂ ਡਿਜੀਟਲੀ ਅਰੈਸਟ ਕਰ ਲਿਆ ਸਾਡੇ ਕੋਲ ਕੋਰਟ ਦੇ ਆਰਡਰ ਨੇ। ਉਹ ਮਜਬੂਰੀ ਦੇ ਵਿੱਚ ਪੈਸੇ ਪਾ ਦਿੰਦਾ ਤੇ ਉਸ ਤੋਂ ਬਾਅਦ ਉਹਦਾ ਸਾਈਬਰ ਠੱਗੀ ਦਾ ਸ਼ਿਕਾਰ ਹੋ ਜਾਂਦਾ ਹੈ। ਸਾਡੇ ਕੋਲ ਇਦਾਂ ਦੇ ਕਈ ਮਾਮਲੇ ਸਾਹਮਣੇ ਆਏ ਰੀਸੈਂਟਲੀ ਇੱਕ ਵਰਦਮਰ ਗਰੁੱਪ ਦਾ ਵੀ ਮਾਮਲਾ ਸਾਹਮਣੇ ਆਇਆ ਸੀ ਤੇ ਜਿਹੜੀ ਸਾਈਬਰ ਕਰਾਈਮ ਦੀ ਟੀਮ ਹੈ ਥਾਣਾ ਸਾਈਬਰ ਕਰਾਈਮ ਲੁਧਿਆਣਾ ਦੀ ਤੇ ਸੀਨੀਅਰ ਅਫਸਰਾਂ ਦੀ ਹਦਾਇਤਾਂ ਮੁਤਾਬਕ ਬਹੁਤ ਹੀ ਵਧੀਆ ਢੰਗ ਨਾਲ ਪਹਿਲਾਂ ਵੀ ਮੁਕੱਦਮਾ ਟਰੇਸ ਹੋਇਆ ਸੀ ਤੇ ਮੇਰੇ ਵੱਲੋਂ ਇਹੀ ਅਪੀਲ ਹੈ ਸੀਨੀਅਰ ਸਿਟੀਜ਼ਨ ਨੂੰ ਵੀ ਸਾਰੇ ਲੁਧਿਆਣਾ ਵਾਸੀਆਂ ਨੂੰ ਕਿ ਇਸ ਚੀਜ਼ ਦਾ ਸਪੈਸ਼ਲ ਧਿਆਨ ਰੱਖਿਆ ਜਾਵੇ ਕਿ ਆਪਾਂ ਇਹਨਾਂ ਠੱਗੀਆਂ ਦਾ ਸ਼ਿਕਾਰ ਨਹੀਂ ਹੋਣਾ ਜੇਕਰ ਕਿਸੇ ਨੂੰ ਕੋਈ ਜ਼ਰੂਰਤ ਵੀ ਪੈਂਦੀ ਹੈ ਜਾਂ ਕੋਈ ਐਕਸਪਲੇਨੇਸ਼ਨ ਲੈਣੀ ਹੈ ਤਾਂ ਸਾਡੇ ਨਾਲ ਸਾਈਬਰ ਥਾਣੇ ਆ ਕੇ ਸੰਪਰਕ ਕਰ ਸਕਦੇ